ਇੱਕ ਹੁੰਦਾ ਗੁਰਮੁਖ, ਇੱਕ ਹੁੰਦਾ ਮਨਮੁਖ, ਇੱਕ ਇਹਨਾਂ ਦੇ ਵਿੱਚ ਤੀਜਾ ਹੁੰਦਾ ਜਿਹਨੂੰ ਕਹਿੰਦੇ ਨੇ ਬੇਮੁਖ। ਗੁਰਮੁਖ ਦਾ ਅਰਥ ਹੁੰਦਾ ਜੋ ਸਿੱਧਾ ਗੁਰੂ ਦੇ ਅੱਗੇ ਜਿਹਨੇ ਸਿਰ ਦੇ ਦਿੱਤਾ ਵੀ ਜੋ ਗੁਰ ਕਹੈ ਸੋਈ ਭਲ ਮਾਨੋ ਹਰ ਹਰ ਕਥਾ ਨਿਰਾਲੀ, ਵੀ ਜੋ ਮਹਾਰਾਜ ਨੇ ਕਿਹਾ ਉਹਨੂੰ ਮੰਨਣਾ, ਬਾਕੀ ਜੋ ਹੁੰਦਾ ਹੋਵੇ। ਤੇ ਇੱਕ ਹੁੰਦਾ ਮਨਮੁਖ ਜਿਹੜਾ ਸਿੱਧਾ ਹੀ ਜਵਾਬ ਦੇ ਦਿੰਦਾ ਵੀ ਮੈਂ ਨਹੀਂ ਮੰਨਣਾ ਗੁਰੂ ਦਾ ਹੁਕਮ, ਇਹਨੂੰ ਮਨਮੁਖ ਕਹਿੰਦੇ ਨੇ। ਇੱਕ ਨੂੰ ਕਹਿੰਦੇ ਨੇ ਬੇਮੁਖ। ਬੇਮੁਖ ਦਾ ਮਤਲਬ ਹੈ ਜਿਹੜਾ ਸੁਣਦਾ ਵੀ ਹੈ, ਜਿਹੜਾ ਆਉਂਦਾ ਵੀ ਹੈ, ਜਿਹੜਾ ਪੜ੍ਹਦਾ ਵੀ ਹੈ, ਜਿਹੜਾ ਬੋਲਦਾ ਵੀ ਹੈ, ਮੱਥਾ ਵੀ ਟੇਕਦਾ ਹੈ ਤੇ ਕਥਾ ਕੀਰਤਨ ਵੀ ਕਰਦਾ। ਇਹ ਵੀ ਮੈਂ ਕਹਿ ਦਿਆਂ, ਮੈਂ ਵਿੱਚ ਹੀ ਆ ਜਾਵਾਂਗਾ ਨਾ, ਕਿਤੇ ਉਹ ਨਾ ਹੋਵੇ ਤੁਹਾਨੂੰ ਮੈਂ ਕਹੀ ਜਾਵਾਂ। ਜਿਹੜਾ ਸਾਰਾ ਕੁਝ ਕਰਦਾ ਹੈ, ਸਾਰਾ ਕੁਝ ਕਰਦਾ, ਪਰ ਜਦੋਂ ਮੰਨਣ ਤੇ ਗੱਲ ਆਉਂਦੀ ਹੈ ਤੇ ਉਦੋਂ ਬੇਮੁਖ, ਮੂੰਹ ਪਰਾਂ ਕਰ ਲੈਂਦਾ। ਉਦੋਂ ਗੁਰੂ ਦੀ ਗੱਲ ਕਹਿੰਦੇ ਛੱਡੋ, ਇਹ ਆਪਣੇ ਤੋਂ ਨਹੀਂ ਹੁੰਦਾ, ਹੋਰ ਸਿੱਖ ਕਰ ਲੈਣਗੇ, ਸਾਡੇ ਤੋਂ ਹੋ ਹੀ ਨਹੀਂ ਸਕਦਾ। ਉਹਨੂੰ ਬੇਮੁਖ ਕਹਿੰਦੇ। ਮਹਾਰਾਜ ਨੇ ਉਹਦਾ ਇਲਾਜ ਦੱਸਿਆ ਆਨੰਦ ਸਾਹਿਬ ਦੇ ਵਿੱਚ। ਸੱਚੇ ਪਾਤਸ਼ਾਹ ਕਹਿੰਦੇ ਜੇ ਕੋ ਗੁਰ ਤੇ ਬੇਮੁਖ ਹੋਵੇ ਬਿਨ ਸਤਿਗੁਰ ਮੁਕਤ ਨਾ ਪਾਵੇ। ਓਨਾ ਚਿਰ ਉਹ ਮਨੁੱਖ ਮੁਕਤ ਨਹੀਂ ਹੋ ਸਕਦਾ। ਤੇ ਇੱਥੇ ਜੀਵਨ ਮੁਕਤੀ ਦੀ ਗੱਲ ਹੈ, ਉਹ ਡਰਿਆ ਰਹੇਗਾ, ਉਹ ਸੰਸੇ ਵਿੱਚ ਰਹੇਗਾ ਹਰ ਟਾਈਮ। ਮੁਕਤੀ ਦਾ ਅਰਥ ਕੀ ਹੈ? ਕਿ ਜਿੱਥੇ ਸੰਸਾ ਖਤਮ ਹੋ ਜਾਏ। ਤੇ ਜਿੰਨਾ ਚਿਰ ਗੁਰੂ ਦਾ ਦਰਸ਼ਨ ਪ੍ਰਗਟ ਨਹੀਂ ਹੁੰਦਾ ਅੰਦਰ, ਓਨਾ ਚਿਰ ਸੰਸਾ ਖਤਮ ਨਹੀਂ। ਤੇ ਸੰਸਾ ਡਰ ਪੈਦਾ ਕਰਦਾ, ਤੇ ਡਰ ਹੀ ਗੁਲਾਮੀ ਦੀ ਨਿਸ਼ਾਨੀ ਹੈ। ਡਰਨਾ ਹੀ ਗੁਲਾਮੀ ਹੈ। ਡਰ ਜਿਹੜਾ ਹੈ ਉਹ ਕਿਸੇ ਵੀ ਕਿਸਮ ਦਾ ਹੋਵੇ, ਉਹ ਮਨੁੱਖ ਨੂੰ ਆਜ਼ਾਦ ਨਹੀਂ ਕਰ ਸਕਦਾ। ਉਹ ਸੰਸਾਰਕ ਤੌਰ ਤੇ ਵੀ ਧਨੀ ਹੋ ਜਾਏ, ਉਹ ਅਹੁਦੇ ਦੇ ਤੌਰ ਤੇ ਵੀ ਧਨੀ ਹੋ ਜਾਏ, ਉਹ ਕਿਸੇ ਵੀ ਤੌਰ ਤੇ ਜਿੱਡਾ ਮਰਜ਼ੀ ਵੱਡਾ ਹੋਵੇ, ਡਰ ਉਹਨੂੰ ਕਦੀ ਮੁਕਤ ਨਹੀਂ ਕਰ ਸਕਦਾ। ਤੇ ਡਰ ਲਹਿੰਦਾ ਉਦੋਂ ਜਦੋਂ ਦਰਸ਼ਨ ਹੋ ਜਾਏ। ਆ ਮਹਾਰਾਜ ਬਾਣੀ ਦੇ ਵਿੱਚ ਬਚਨ ਕਹਿੰਦੇ ਨਾ, ਉਤਰ ਗਇਓ ਮੇਰੇ ਮਨ ਕਾ ਸੰਸਾ ਜਬ ਤੇ ਦਰਸ਼ਨ ਪਾਇਆ।